ਮੇਰਾ ਨਾਮ ਲਖਵਿੰਦਰਪਾਲ ਸਿੰਘ ਲਾਲੀ।
ਤੇ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਇੱਕ ਮਦਦ ਭੇਜੀ ਜਾ ਰਹੀ ਹੈ ਹੜ੍ਹ ਪੀੜਤਾਂ ਲਈ?
ਹਾਂਜੀ ਸਰ, ਅਸੀਂ ਅੱਜ ਪਿੰਡ ਕਿਸ਼ਨਗੜ੍ਹ ਤੋਂ ਸਾਰਾ ਰਾਸ਼ਨ ਇਕੱਠਾ ਕਰਕੇ ਲੈ ਕੇ ਆਏ ਹਾਂ। ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਭਰਾਵਾਂ ਦੀ ਮਦਦ ਨਾਲ ਅਸੀਂ ਸਾਰਾ ਰਾਸ਼ਨ ਲੈ ਕੇ ਆਏ ਹਾਂ ਜੀ, ਤੇ ਅਸੀਂ ਹੜ੍ਹ ਪੀੜਤਾਂ ਲਈ ਪਹੁੰਚਾ ਰਹੇ ਹਾਂ। ਹੋਰ ਵੀ ਮਦਦ ਹੈ, ਉਹ ਕਰ ਰਹੇ ਹਾਂ ਪਿੰਡ 'ਚ ਇਕੱਠੀ, ਤੇ ਉਹ ਬਾਅਦ ਵਿੱਚ ਪਲਾ ਪਹੁੰਚਾਵਾਂਗੇ ਜੀ। ਅਸੀਂ ਸਕੂਲ ਦਾ ਬਹੁਤ ਧੰਨਵਾਦੀ ਹਾਂ, ਪ੍ਰਿੰਸੀਪਲ ਮੈਡਮ ਦਾ ਤੇ ਖ਼ਾਲਸਾ ਏਡ ਦਾ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਕੱਠਾ ਕਰਕੇ ਸਾਰਾ ਉੱਥੇ ਭੇਜ ਰਹੇ ਹਾਂ ਜੀ।
ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੇਰੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਸ ਸਕੂਲ ਦੇ ਸਟਾਫ ਮੈਨੇਜਮੈਂਟ ਦਾ ਧੰਨਵਾਦ ਕਰਨਾ ਚਾਹੂੰਗਾ, ਸੋਨੀਆ ਮੈਡਮ ਦਾ, ਆਪਣੇ ਰਾਕੇਸ਼ ਠਾਕੁਰ ਸਰ ਦਾ ਔਰ ਸਾਰੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਇੰਨੇ ਔਖੇ ਟਾਈਮ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਓਵਰ ਟਾਈਮ ਕਰਕੇ, ਮਤਲਬ ਕਿ ਬਿਨਾਂ ਕਿਸੇ ਮਤਲਬ ਤੋਂ ਆਪਣੀ ਸ਼ਰਧਾ ਭਾਵਨਾ ਦੇ ਨਾਲ ਪੂਰਾ ਪੂਰਾ ਦਿਨ ਕੰਮ ਕਰਦੇ ਰਹੇ ਨੇ। ਤੇ ਸਕੂਲ ਵੀ ਚੌਵੀ ਘੰਟੇ ਓਪਨ ਰਹਿੰਦਾ ਸੀਗਾ। ਤੇ ਇਸ ਦੇ ਨਾਲ ਜੋ ਨਾਲ ਦੇ ਪਿੰਡ ਨੇ, ਖੰਨਾ ਬਲਾਕ, ਸਮਰਾਲਾ ਬਲਾਕ, ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਮਦਦ ਕੀਤੀ ਆ। ਤੇ ਜਿੱਥੇ ਤੱਕ ਮੈਂ ਜਾਣਦਾ, ਮੇਰੇ ਏਰੀਏ ਦੇ ਵਿੱਚ ਇਹ ਪਹਿਲਾ ਸਕੂਲ ਆ ਜਿਹਨੇ ਹੜ੍ਹ ਪੀੜਤਾਂ ਦੇ ਲਈ ਹੁੰਮ ਹੁਮਾ ਕੇ ਮਦਦ ਕੀਤੀ ਆ। ਤੇ ਉਰੋਂ ਹੁਣ ਸੈਕਿੰਡ ਟਾਈਮ ਟਰੱਕ ਜਾ ਰਿਹਾ, ਜੋ ਕਿ ਆਪਣੇ ਖ਼ਾਲਸਾ ਏਡ ਵਾਲੇ ਨੇ, ਜੋ ਲੋੜਵੰਦ ਬੰਦਿਆਂ ਨੂੰ, ਜ਼ਰੂਰਤਮੰਦ ਬੰਦਿਆਂ ਨੂੰ ਪ੍ਰੋਪਰ ਜਗ੍ਹਾ ਤੇ ਇਹ ਚੀਜ਼ ਦੇ ਰਹੇ ਨੇ। ਮੇਰੇ ਖਿਆਲ ਦੇ ਨਾਲ ਤਾਂ ਪਲੈਨਟਰੀ ਸਕੂਲ ਦਾ ਬਹੁਤ ਸਾਨੂੰ ਧੰਨਵਾਦ ਕਰਨਾ ਚਾਹੀਦਾ, ਜੋ ਕਿ ਹੜ੍ਹ ਪੀੜਤਾਂ ਲਈ ਇੰਨਾ ਕੁਝ ਐਫਰਟ ਕਰ ਰਿਹਾ।
ਸਰਪੰਚ ਸਾਹਿਬ, ਅੱਜ ਹੜ੍ਹ ਪੀੜਤਾਂ ਲਈ ਇੱਕ ਵਾਰੀ ਫੇਰ ਮਦਦ ਭੇਜੀ ਜਾ ਰਹੀ ਹੈ ਪਲੈਨੇਟਰੀ ਸਕੂਲ ਤੋਂ, ਤੇ ਤੁਹਾਡਾ ਵੀ ਇੱਥੇ ਕਾਫੀ ਵੱਡਾ ਸਹਿਯੋਗ ਰਿਹਾ ਹੈ। ਤੇ ਕਿਹੜੇ ਕਿਹੜੇ ਪਿੰਡ ਤੋਂ ਸਹਿਯੋਗ ਦੇ ਨਾਲ ਇਹ ਜਿਹੜੀ ਮਦਦ ਕਿੱਥੇ ਕਿੱਥੇ ਭੇਜੀ ਜਾ ਰਹੀ ਹੈ?
ਇਹ ਤਕਰੀਬਨ ਜੀ ਸਮਰਾਲਾ ਬਲਾਕ ਸਾਰਾ ਹੀ ਇਹ ਸਕੂਲ ਨੂੰ ਸਪੋਰਟ ਕਰ ਰਿਹਾ। ਇਹਨਾਂ ਦੀ ਵੀ ਬਹੁਤ ਸਪੋਰਟ ਆ, ਜਿਹੜਾ ਇਹਨਾਂ ਨੇ ਉਪਰਾਲਾ ਕਰਿਆ ਇੰਨਾ ਪਿੰਡਾਂ ਜਾ ਕੇ ਸਟਾਫ ਨੇ ਆਪ ਚੱਕਿਆ ਸਮਾਨ ਸਾਰਾ। ਸਮਾਨ ਜਾਣੀ ਲੋੜ ਤੋਂ ਵੱਧ ਰਾਸ਼ਨ ਇਕੱਠਾ ਹੋ ਗਿਆ ਇੱਕ ਦਿਹਾੜੀ 'ਚ ਜੀ। ਬਾਕੀ ਇਹ ਖ਼ਾਲਸਾ ਏਡ ਵਾਲਾ ਟੀਮ ਦੀ ਬਹੁਤ ਉਹ ਆ, ਜਿਹੜਾ ਇਹਨਾਂ ਨੇ ਪਹੁੰਚਾਉਣਾ ਸਿਰੇ, ਨਹੀਂ ਤਾਂ ਹੁਣ ਸੁਣਦੇ ਹੀ ਆ ਲੋਕਾਂ ਤੋਂ ਵੀ ਰਾਹ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ ਬਹੁਤ। ਇਹ ਵਧੀਆ ਉਪਰਾਲਾ ਜੀ ਬਹੁਤ ਇੱਕ।
ਤੇ ਕਿਹੜਾ ਕਿਹੜਾ ਇੱਥੋਂ ਜਿਹੜਾ ਸਮਾਨ ਲੈ ਕੇ ਜਾਏਗਾ?
ਤਕਰੀਬਨ ਹੁਣ ਗਿਣਤੀ ਵੀ ਨਹੀਂ ਕਰ ਸਕਦੇ, ਰਾਸ਼ਨ ਖਾਣ ਪੀਣ ਵਾਲਾ ਸਾਰਾ ਹੀ ਆ, ਆਟਾ, ਚੌਲ, ਦਾਲਾਂ, ਬਿਸਕੁਟ, ਰਸ, ਰਿਫਾਇੰਡ, ਚੀਨੀ, ਚੀਨੀ ਹੋ ਗਈ, ਬਿਸਕੁਟ, ਰਸ ਹੋ ਗਏ, ਇਹ ਜਿਹੇ ਬਹੁਤ ਜ਼ਿਆਦਾ। ਹਾਂ- ਹਾਂਜੀ ਹਾਂਜੀ, ਸਾਰਾ ਹੀ ਖਾਣ ਪੀਣ ਵਾਲਾ ਸਾਰਾ ਹੀ ਸਮਾਨ ਆ।
ਮੈਮ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਉਮੰਗ ਹੈ ਜੀ। ਸਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਪਲੈਨੇਟਰੀ ਸਕੂਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ, ਜਿਨ੍ਹਾਂ ਨੇ ਅੱਜ ਇਹ ਮੌਕਾ ਦਿੱਤਾ ਹੈ। ਔਰ ਇਹ ਅੱਜ ਦੂਸਰੀ ਵਾਰੀ ਇਹ ਕੰਮ ਹੋ ਰਿਹਾ ਹੈ ਕਿ ਅਸੀਂ ਹੜ੍ਹ ਪੀੜਤਾਂ ਲਈ ਸਾਰਾ ਰਾਸ਼ਨ ਇਕੱਠਾ ਕਰਕੇ ਸਾਰੇ ਪੇਰੈਂਟਸ ਨੇ, ਆਲੇ ਦੁਆਲੇ ਦੇ ਪਿੰਡਾਂ ਨੇ ਕਾਫੀ ਸਪੋਰਟ ਕੀਤਾ ਆ। ਸਾਨੂੰ ਇੰਨੀ ਉਮੀਦ ਵੀ ਨਹੀਂ ਸੀਗੀ ਕਿ ਸਕੂਲ ਨੇ ਜੋ ਉਪਰਾਲਾ ਚਲਾਇਆ ਹੈ ਕਿ ਇੰਨੀ ਅੱਛੀ ਕੁਆਂਟੀਟੀ ਦੇ ਵਿੱਚ ਰਾਸ਼ਨ ਔਰ ਸਮਾਨ ਇਕੱਠਾ ਹੋ ਜਾਏਗਾ, ਬਟ ਲੋੜ ਨਾਲੋਂ ਵੱਧ ਔਰ ਜ਼ਰੂਰਤ ਨਾਲੋਂ ਜ਼ਿਆਦਾ ਸਾਨੂੰ ਬਹੁਤ ਪਿਆਰ ਔਰ ਸਪੋਰਟ ਮਿਲਿਆ ਪੇਰੈਂਟਸ ਦਾ, ਐਨ ਆਰ ਆਈ ਭਰਾਵਾਂ ਦਾ, ਆਲੇ ਦੁਆਲੇ ਦੇ ਪਿੰਡਾਂ ਦਾ, ਸਰਪੰਚਾਂ ਦਾ। ਲੋਕਾਂ ਨੇ ਬਹੁਤ ਸਪੋਰਟ ਕੀਤੀ ਹੈ ਤੇ ਮੈਂ ਸਕੂਲ ਦਾ ਬਹੁਤ thank you ਕਰਨਾ ਚਾਹੂੰਗੀ, ਜਿਨ੍ਹਾਂ ਨੇ ਇਹ ਸਕੀਮ ਚਲਾਈ, ਔਰ ਇਹ ਹੜ੍ਹ ਪੀੜਤ ਲੋਕਾਂ ਨੂੰ ਬਹੁਤ ਇਸ ਚੀਜ਼ ਦਾ ਫਾਇਦਾ ਹੋਏਗਾ ਔਰ।
ਖ਼ਾਲਸਾ ਏਡ ਦੇ ਥਰੂ ਅਸੀਂ ਇਹ ਪੂਰੀ ਕੋਸ਼ਿਸ਼ ਕਰਾਂਗੇ, ਪਹਿਲਾਂ ਵੀ ਕਰ ਚੁੱਕੇ ਆ ਸਕੂਲ ਵਾਲੇ ਅਤੇ ਦੁਬਾਰਾ ਇਹ ਚਾਂਸ ਹੈ ਕਿ ਖ਼ਾਲਸਾ ਏਡ ਦੇ ਥਰੂ ਇਹ ਲੋੜਵੰਦ ਲੋਕਾਂ ਨੂੰ ਸਾਰਾ ਸਮਾਨ ਪਹੁੰਚੇਗਾ, ਤਾਂ ਕਿ ਜ਼ਰੂਰਤ ਜਿੱਥੇ ਜਿੱਥੇ ਹੋਵੇ ਉਸ ਚੀਜ਼ ਦੀ ਸਾਰੀ ਤਰੀਕੇ ਨਾਲ ਪਹੁੰਚ ਹੋਵੇ। Thank you.
ਜੀ ਜੀ ਅੱਜ ਜਿਹੜੇ ਅ, ਅ, ਖ਼ਾਲਸਾ ਏਡ ਵੱਲੋਂ ਹੜ੍ਹ ਪੀੜਤਾਂ ਲਈ ਇੱਕ ਵਾਰੀ ਫੇਰ ਮਦਦ ਜਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੱਕ ਵਾਰੀ ਫੇਰ ਖ਼ਾਲਸਾ ਸ- ਏਡ ਦਾ ਸਹਿਯੋਗ ਦਿੱਤਾ। ਅੱਜ ਜਿਹੜੀ ਅਸੀਂ ਇਹ ਗੱਡੀ ਲੈ ਕੇ ਜਾ ਰਹੇ ਹਾਂ ਜੀ, ਇਹ ਫਿਰੋਜ਼ਪੁਰ ਜਾ ਰਹੀ ਹੈ ਜੀ, ਕਿਉਂਕਿ ਉੱਥੇ ਪਾਣੀ ਦਾ ਜਿਹੜਾ ਵਹਾਅ ਹੈ ਉਹ ਘੱਟ ਹੋ ਗਿਆ ਤੇ ਇਹ ਜਿਹੜਾ ਵੀ ਰਾਸ਼ਨ ਆ ਇਹ ਉੱਥੇ ਘਰ ਘਰ ਜਾ ਕੇ ਸਾਡੇ ਵੱਲੋਂ ਆਪ ਵੰਡਿਆ ਜਾਏਗਾ ਜੀ। ਇਸ ਰਾਸ਼ਨ ਦੇ ਵਿੱਚ ਅਸੀਂ ਬਹੁਤ ਧੰਨਵਾਦੀ ਹਾਂ ਪਲੈਨੇਟਰੀ ਸਕੂਲ ਦੇ ਅਤੇ ਨਗਰ ਨਿਵਾਸੀ ਪਿੰਡਾਂ ਦੇ ਸਰਪੰਚਾਂ ਦੇ, ਅਸੀਂ ਸਾਰਿਆਂ ਦੇ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਇਸ ਸੇਵਾ ਦੇ ਵਿੱਚ ਸਹਿਯੋਗ ਦਿੱਤਾ ਤੇ ਨਾਲੇ ਸਾਡਾ ਸਾਥ ਦਿੱਤਾ। ਅਸੀਂ ਸਭ ਦਾ ਬਹੁਤ ਧੰਨਵਾਦੀ ਹਾਂ ਜੀ।
ਤੇ ਕਿੰਨ ਕਿਹੜਾ ਕਿਹੜਾ ਰਾਸ਼ਨ ਲੈ ਕੇ
ਸਰ, ਇਹਦੇ ਵਿੱਚ ਪਾਣੀ ਆ ਜੀ, ਦਾਲਾਂ ਨੇ ਜੀ, ਆਟਾ ਏ, ਅ, ਨੂਣ ਆ ਜੀ, ਨਮਕ ਆ ਜੀ, ਰਸੋਈ ਦਾ ਤਕਰੀਬਨ ਤਕਰੀਬਨ ਸਾਰਾ ਹੀ ਸਮਾਨ ਆ ਜੀ ਜਿਹੜਾ ਅਸੀਂ ਇੱਥੋਂ ਲੈ ਕੇ ਜਾ ਰਹੇ ਹਾਂ ਜੀ।
ਤੇ ਕੀ ਅ, ਉੱਥੇ ਕੀ ਹਾਲਾਤ ਨੇ ਇਸ ਸਮੇਂ, ਕਿਉਂਕਿ ਪਹਿਲਾਂ ਵੀ ਉੱਥੇ ਪਹੁੰਚਾਇਆ ਰਾਸ਼ਨ?
ਹਾਂਜੀ ਸਰ, ਪਹਿਲਾਂ ਅਸੀਂ ਸਰ ਅੰਮ੍ਰਿਤਸਰ ਵਾਲੇ ਪਾਸੇ ਫਤਿਹਗੜ੍ਹ ਸਾਹਿਬ ਚੂੜੀਆਂ ਗਏ ਸੀਗੇ ਜੀ। ਉੱਥੇ ਸਰ ਹਾਲਾਤ ਬਹੁਤ ਬੁਰੇ ਸੀਗੇ ਜੀ, ਪਾਣੀ ਦਾ ਉਦੋਂ ਵਹਾਅ ਕਾਫੀ ਸੀਗਾ ਜੀ। ਹੁਣ ਇਸ ਵਾਰੀ ਅਸੀਂ ਸਰ ਫਿਰੋਜ਼ਪੁਰ ਲੈ ਕੇ ਜਾ ਰਹੇ ਹਾਂ ਜੀ। ਇਹ ਹੁਣ ਅਸੀਂ ਉੱਥੇ ਜਾ ਕੇ ਦੇਖਾਂਗੇ ਜੀ ਹਾਲਾਤ ਕਿਹੋ ਜਿਹੇ ਨੇ। ਵੈਸੇ ਸਾਡੇ ਵਲੰਟੀਅਰ ਦੱਸ ਰਹੇ ਨੇ ਜੀ ਅੱਗੇ ਨਾਲੋਂ ਬਹੁਤ ਬਿਹਤਰ ਆ ਜੀ, ਉੱਥੇ ਪਾਣੀ ਦਾ ਜਿਹੜਾ ਵਹਾਅ ਹੈ ਤੇ ਜਿਹੜਾ ਉਹ ਘੱਟ ਹੋ ਗਿਆ ਜੀ ਅੱਗੇ ਨਾਲੋਂ।
With them.
Ma'am, ਅੱਜ ਜਿਹੜੀ ਹੈਗੀ ਹੈ ਹੜ੍ਹ ਪੀੜਤਾਂ ਲਈ ਇੱਕ ਵਾਰੀ ਫੇਰ ਤੁਹਾਡੇ ਸਕੂਲ ਵੱਲੋਂ ਜਿਹੜੀ ਮਦਦ ਭੇਜੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
Sir, school ਵੱਲੋਂ ਤਾਂ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਸੀ। ਫਰੈਂਕਲੀ ਸੇਇੰਗ, ਸਕੂਲ ਇੱਕ ਸੈਂਟਰ ਬਣਿਆ ਹੈਗਾ, ਬਟ ਮਦਦ ਸਾਰੀ ਕਮਿਊਨਿਟੀ ਨੇ ਕੀਤੀ ਹੈ, ਸਾਰੇ ਪਿੰਡਾਂ ਵਾਲਿਆਂ ਨੇ ਕੀਤੀ ਹੈ, ਸਾਰੇ ਆਸ-ਪਾਸ ਦੇ ਸਰਪੰਚਾਂ ਨੇ ਕੀਤੀ ਹੈਗੀ ਹੈ ਤੇ ਖ਼ਾਲਸਾ ਏਡ ਨੇ ਕੀਤੀ ਹੈ, ਪੇਰੈਂਟਸ ਨੇ ਕੀਤੀ ਹੈ, ਸਾਡੇ ਸਟਾਫ ਨੇ ਬਹੁਤ ਮਿਹਨਤ ਕੀਤੀ ਹੈ ਸਾਡੇ, ਚਾਹੇ ਉਹ ਡਰਾਈਵਰਸ ਨੇ, ਸਿਸਟਰਸ ਨੇ, ਟੀਚਰਸ ਨੇ। ਤੋ ਉਦਣ ਦੇ ਲੱਗੇ ਹੋਏ, ਇੱਕ ਵੀ ਦਿਨ ਛੁੱਟੀ ਨਹੀਂ ਮਾਰੀ ਹੈਗੀ ਕਿਸੇ ਨੇ। ਤੋ ਜਦੋਂ ਸਰਕਾਰ ਨੇ ਛੁੱਟੀਆਂ ਦਿੱਤੀਆਂ ਸੀਗੀਆਂ, ਉਹਨਾਂ ਨੇ ਛੁੱਟੀਆਂ ਐਵੇਂ ਹੀ ਆਪਣੀ ਪੂਰੀਆਂ ਕੀਤੀਆਂ ਨੇ ਕੰਮ ਕਰਕੇ।
ਤੇ ਕਿਹੜੇ ਕਿਹੜਾ ਸਮਾਨ ਇੱਥੋਂ ਜਿਹੜਾ ਹੈਗਾ ਲੈ ਕੇ ਜਾ ਰਹੇ?
ਅੱਜ ਮੇਨ ਅਸੀਂ ਕਿੱਟਾਂ ਬਣਾ ਕੇ ਭੇਜ ਰਹੇ ਹਾਂ ਰਾਸ਼ਨ ਦੀਆਂ ਔਰ ਫਿਰੋਜ਼ਪੁਰ ਵਾਲੀ ਸਾਈਡ ਭੇਜ ਰਹੇ ਹਾਂ, ਜਿੱਥੇ ਜਿਹੜੇ ਪਿੰਡਾਂ 'ਚ ਹਜੇ ਰਾਹਤ ਨਹੀਂ ਪਹੁੰਚੀ ਹੈਗੀ ਹੈ। ਬੇਸਿਕਲੀ ਜਿਹੜਾ ਜ਼ਰੂਰਤ ਦਾ ਸਮਾਨ ਹੁੰਦਾ ਹੈ ਡੇਲੀ ਯੂਜ਼ ਦਾ, ਉਹ ਹੀ ਭੇਜਿਆ ਜਾ ਰਿਹਾ ਹਜੇ।
ਤੇ ਜਿੱਦਾਂ ਕਿ ਪਹਿਲਾਂ ਸਮਾਨ ਭੇਜਿਆ ਗਿਆ ਸੀ, ਕੀ ਉੱਥੇ ਲੋਕਾਂ ਦੀ ਕੀ ਰਿਕੁਆਇਰਮੈਂਟ ਸੀ, ਕੀ ਕਹਿੰਦੇ ਸੀ ਉਹ?
ਹੁਣ ਰਿਕੁਆਇਰਮੈਂਟ ਐਕਚੁਅਲੀ ਚੇਂਜ ਹੋ ਗਈ ਹੈਗੀ ਹੈ, ਕਿਉਂਕਿ ਪਾਣੀ ਥੋੜਾ ਥੱਲੇ ਹੋ ਗਿਆ ਹੈਗਾ ਤੇ ਹੁਣ ਪਾਣੀ ਸੁੱਕ ਗਿਆ ਹੈਗਾ। ਤਾਂ ਹੁਣ ਬੇਸਿਕਲੀ ਜਿਹੜੀ ਹੈਲਪ ਚਾਹੀਦੀ ਹੈ, ਉਹ ਫਾਈਨੈਂਸ਼ੀਅਲ ਤੋਂ ਜ਼ਿਆਦਾ ਪਹਿਲਾਂ ਲੋਕਾਂ ਦੀ ਹੱਥ ਦੀ ਹੈਲਪ ਚਾਹੀਦੀ ਹੈ ਕਿ ਅੱਗੇ ਆਉਣ ਤੇ ਵਾਈਪਰਾਂ ਦੇ ਥਰੂ ਜਿਹੜਾ ਹੈਗਾ ਗਾਰਾ ਲੋਕਾਂ ਦੇ, ਜਿਹੜੇ ਗਾਰਾ ਭਰਿਆ ਪਿਆ ਲੋਕਾਂ ਦੇ ਘਰਾਂ 'ਚੋਂ, ਉਹ ਕੱਢਣ ਤੇ ਤਾਂ ਕਿ ਉਹ ਘਰ ਜਿਹੜੇ ਰਹਿਣ ਜੋਗੇ ਹੋਣ। ਅਗਰ ਕਿਸੇ ਦੀ ਛੱਤ ਡਿੱਗੀ ਹੈ ਤੇ ਛੱਤ ਬਣਾਉਣ 'ਚ ਹੈਲਪ ਕਰਨ, ਤੇ ਜਿਹੜੇ ਖੇਤਾਂ 'ਚ ਇੰਨਾ ਰੇਤਾ ਭਰਿਆ ਪਿਆ ਹੈ, ਕਿਉਂਕਿ ਅਗਰ ਆਪ ਕਿਸਾਨ ਲੱਗਿਆ ਰਹੇ ਤਾਂ ਛੇ ਮਹੀਨੇ ਰੇਤਾ ਕੱਢਣ 'ਚ ਲੱਗ ਜਾਣਗੇ ਤੇ ਉਹ ਕੱਢਣਾ ਪਏਗਾ, ਕਿਉਂਕਿ ਅਗਰ ਅਗਲੀ ਫਸਲ ਤੋਂ ਪਹਿਲਾਂ ਆਪਾਂ ਤਿਆਰ ਹੋਣਾ, ਆਪਾਂ ਪੰਜਾਬ ਫਿਰ ਖੜਾ ਕਰਨਾ ਹੈ। ਉਹ ਹੈਲਪ ਸਭ ਤੋਂ ਵੱਡੀ ਹੋਏਗੀ ਕਿ ਅਗਰ ਆਪਾਂ ਖੇਤ ਸਾਫ਼ ਕਰ ਦਈਏ ਤੇ ਅਗਰ ਆਪਾਂ ਉਹਨਾਂ ਦੇ ਘਰ ਸਾਫ਼ ਕਰ ਦਈਏ।
ਇਹਦੇ ਵਿੱਚ ਕਿਹਦਾ ਕਿਹਦਾ ਸਭ ਤੋਂ ਜ਼ਿਆਦਾ ਸਹਿਯੋਗ ਰਿਹਾ? ਜਿੱਦਾਂ ਕਿ ਤੁਸੀਂ ਦੱਸਿਆ ਕਿ ਖਾਲਸਾ ਏਡ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ?
ਪਿੰਡਾਂ ਵਾਲਿਆਂ ਦਾ ਬਹੁਤ ਰਿਹਾ। ਮਤਲਬ ਮਤਲਬ ਕੌਣ ਕਹਿੰਦਾ ਹੈ ਕਿ ਪਿੰਡਾਂ 'ਚ ਲੋਕ ਵਿਹਲੇ ਬੈਠੇ ਰਹਿੰਦੇ ਨੇ? ਮਤਲਬ ਪਿੰਡਾਂ ਵਾਲਿਆਂ ਨੂੰ ਇੱਕ ਆਵਾਜ਼ ਦੀ ਜ਼ਰੂਰਤ ਹੁੰਦੀ ਹੈ ਤੇ ਸਾਰੇ ਸਮਾਨ ਪਿੰਡਾਂ 'ਚੋਂ ਇੱਧਰ ਉੱਧਰੋਂ ਇਕੱਠਾ ਕਰਕੇ, ਜਿਹੜਾ ਜੋ ਦੇ ਸਕਦਾ ਸੀ ਗੁਰਦੁਆਰਿਆਂ 'ਚ ਉਹਨਾਂ ਨੇ ਇਕੱਠਾ ਕੀਤਾ ਤੇ ਗੁਰਦੁਆਰਿਆਂ 'ਚੋਂ ਟਰਾਲੀ ਭਰ ਭਰ ਕੇ ਉਹਨਾਂ ਨੇ ਸਕੂਲ 'ਚ ਪਹੁੰਚਾਇਆ।
ਤੇ ਪੇਰੈਂਟਸ ਵਗੈਰਾ ਜਾਂ ਸਟੂਡੈਂਟਸ ਦਾ ਕਿੱਦਾਂ ਦਾ?
ਬਹੁਤ ਸਾਰੇ ਪੇਰੈਂਟਸ ਅੱਗੇ ਵੱਧ ਕੇ ਆਏ ਔਰ ਉਹਨਾਂ ਨੇ ਵੀ ਨਾਲ ਹੈਲਪ ਕਰਾਈ ਹੈਗੀ, ਸਮਾਨ ਛੱਡ ਕੇ ਗਏ ਨੇ ਹੈਲਪ ਵਾਸਤੇ, ਤੇ ਆਪਣੇ ਸੋਸ਼ਲ ਮੀਡੀਆ ਦੇ ਥਰੂ ਵੀ ਬਹੁਤ ਇਹਨੂੰ ਇਨਕਰੇਜ ਕਰਦੇ ਨੇ ਨੇ ਲੋਕਾਂ ਨੂੰ। I think ਇਹ ਸਾਡੇ ਸਟੂਡੈਂਟਸ ਵਾਸਤੇ it's a very big example ਕਿ humanity is the most important.
ਤੇ ਜਿਹੜੀ ਹੈਲਪ ਹੈ, ਇਹ ਵੀ ਜਾਰੀ ਰਹੂਗੀ ਇਸੇ ਤਰ੍ਹਾਂ?
ਬਿਲਕੁਲ ਰਹੇਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਡੇਢ ਮਹੀਨੇ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਥੱਲੇ ਚਲਾ ਜਾਏਗਾ, ਹੁਣ ਆਪਾਂ ਇੱਟਾਂ ਦੀ ਸੇਵਾ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਦੀਵਾਰਾਂ ਤੇ ਘਰ ਖੜੇ ਕਰੇ ਜਾ ਸਕਣ।
ਤੁਸੀਂ ਲਾਸਟ ਵਿੱਚ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਂ ਮੈਸੇਜ ਇਹੀ ਦੇਣਾ ਚਾਹਾਂਗੀ ਜਿਹੜਾ ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਪੰਜਾਬੀਆਂ ਦੇ ਦਿਲ ਵਾਕਈ ਬਹੁਤ ਵੱਡੇ ਹੈਗੇ ਨੇ ਜਦੋਂ ਦੇਣ ਨੂੰ ਆਉਂਦੇ ਨੇ, ਬਟ ਲੈਣ ਵਾਸਤੇ ਵੀ ਸਿਰ ਅੱਖਾਂ ਤੇ ਰੱਖ ਕੇ ਲੈਣਾ ਚਾਹੀਦਾ ਕਿ ਜਿਹੜਾ ਜਿੰਨੇ ਜੋਗਾ ਹੈਗਾ ਉਹ ਮਦਦ ਕਰ ਰਿਹਾ, ਉਹਦੇ 'ਚ ਪੋਲਿਟਿਕਸ ਨਾ ਲੈ ਕੇ ਆਓ, ਸਿਰਫ ਹਿਊਮੈਨਿਟੀ ਨੂੰ ਅੱਗੇ ਰੱਖੋ। ਤੇ ਜਿਹੜੀ ਚੀਜ਼ ਮਿਲ ਰਹੀ ਹੈਗੀ ਹੈ ਉਹਨੂੰ, ਅਗਰ ਤੁਹਾਨੂੰ ਨਹੀਂ ਜ਼ਰੂਰਤ ਹੈ ਕਿ ਕਿਸੇ ਹੋਰ ਜ਼ਰੂਰਤਮੰਦ ਨੂੰ ਦੇ ਦਿਓ, ਬਟ ਜਿਹੜਾ ਵੀ ਦੇ ਰਿਹਾ ਉਹਨੂੰ ਹੈਲਪ ਲੈ ਕੇ ਆਪਣਾ ਜਿਹੜਾ ਹੈ ਧੰਨਵਾਦ ਕਰਨਾ ਚਾਹੀਦਾ।